ਪਟਿਆਲਾ ਰਿਟਾਇਰਡ ਐਸੋਸੀਏਸ਼ਨ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ!
ਆਲ ਇੰਡੀਆ ਸਟੇਟ ਬੈਂਕ ਆਫ ਪਟਿਆਲਾ ਰਿਟਾਇਰਡ ਇੰਪਲਾਈਜ਼ ਐਸੋਸੀਏਸ਼ਨ ਦੀ ਮੀਟਿੰਗ ਪ੍ਰਭਾਤ ਪਰਵਾਨਾ ਮੈਮੋਰੀਅਲ ਟ੍ਰੇਡ ਯੂਨੀਅਨ ਸੈਂਟਰ, ਬਾਰਾਦਰੀ ਗਾਰਡਨ, ਪਟਿਆਲਾ ਵਿਖੇ ਹੋਈ। ਐਸ ਕੇ ਗੌਤਮ, chairman, state bank of India employees union Chandigarh circle ਨੇ ਮੁੱਖ ਮਹਿਮਾਨ ਵਜੋਂ ਸ਼ਿਰਕਤ ਕੀਤੀ। ਮੀਟਿੰਗ ਵਿੱਚ ਐਸੋਸੀਏਸ਼ਨ ਦੇ ਅਹੁਦੇਦਾਰ ਰਮੇਸ਼ ਸ਼ਰਮਾ, ਟੀ.ਐਸ. ਲੁਗਾਨੀ, ਹਰਚਰਨ ਸਿੰਘ, ਸ਼ੁਭਕਰਨ ਗਿੱਲ, ਯਾਦਵਿੰਦਰ ਸਿੰਘ, ਆਰ ਕੇ ਫੁੱਲ, ਸ਼੍ਰੀਮਤੀ ਮਧੂ ਗਾਬਾ, ਸ਼੍ਰੀਮਤੀ ਸੁਨੀਤਾ ਭਾਟੀਆ ਸਮੇਤ ਮੈਂਬਰਾਂ ਨੇ ਆਪਣੀ ਹਾਜ਼ਰੀ ਦਰਜ ਕਰਵਾਈ। ਐਸ ਕੇ ਗੌਤਮ ਨੇ ਸੰਬੋਧਨ ਕਰਦਿਆਂ ਹੋਇਆਂ United Forum of Bank Union ਦੁਆਰਾ ਲਗਾਤਾਰ ਸੰਘਰਸ਼ ਤੋਂ ਬਾਅਦ ਪਰਿਵਾਰਕ ਪੈਨਸ਼ਨ, ਐਕਸਗ੍ਰੇਸ਼ੀਆ ਤੇ ਹੋਰ ਲਾਭਾਂ ਲਈ ਹਾਲ ਹੀ ਵਿੱਚ ਕੀਤੇ ਗਏ ਸੁਧਾਰਾਂ ਲਈ ਮੈਂਬਰਾਂ ਨੂੰ ਵਧਾਈ ਦਿੱਤੀ। ਮੀਟਿੰਗ ਤੋਂ ਬਾਅਦ ਤੀਜ ਸਮਾਰੋਹ ਵੀ ਕਰਾਇਆ ਗਿਆ, ਜਿਸ ਵਿੱਚ ਇਸਤਰੀ ਮੈਂਬਰਾਂ ਵੱਲੋਂ ਗਿੱਧਾ ਅਤੇ ਬੋਲੀਆਂ ਪੇਸ਼ ਕੀਤੀਆਂ ਗਈਆਂ। ਮੀਟਿੰਗ ਵਿੱਚ ਐਸਬੀਆਈ ਇੰਪਲਾਈ ਯੂਨੀਅਨ ਚੰਡੀਗੜ੍ਹ ਸਰਕਲ ਦੇ ਅਹੁਦੇਦਾਰ ਮਨਮੀਤ ਸਿੰਘ, ਪਰਮਜੀਤ ਸਿੰਘ, ਬਲਵੀਰ ਸ਼ਰਮਾ ਅਤੇ ਅੰਗਦ ਸਿੰਘ ਵੀ ਹਾਜ਼ਰ ਰਹੇ।
ਆਲ ਇੰਡੀਆ ਸਟੇਟ ਬੈਂਕ ਆਫ ਪਟਿਆਲਾ ਰਿਟਾਇਰੀਜ਼ ਐਸੋਸੀਏਸ਼ਨ ਦੀ ਪਟਿਆਲਾ ਯੂਨਿਟ ਦੀ ਜਿਹੜੀ ਮੀਟਿੰਗ ਹੈ, ਉਹ ਪ੍ਰਭਾਤ ਪਰਵਾਨਾ ਟ੍ਰੇਡ ਯੂਨੀਅਨ ਸੈਂਟਰ ਦੇ ਵਿੱਚ ਹੋਈ ਔਰ ਜਿਸ ਦੇ ਅੰਦਰ 50 ਤੋਂ ਵੱਧ ਜਿਹੜੇ ਸਾਡੇ ਰਿਟਾਇਰੀਜ਼ ਮੈਂਬਰਸ ਨੇ, ਉਹਨਾਂ ਨੇ ਇਸ ਦੇ ਵਿੱਚ ਮੀਟਿੰਗ ਦੇ ਵਿੱਚ ਭਾਗ ਲਿਆ ਔਰ ਇਸ ਦੇ ਵਿੱਚ ਜੋ ਸਾਡੀਆਂ ਮੰਗਾਂ ਨੂੰ ਲੈ ਕੇ ਜਾਂ ਸਾਡੀਆਂ ਜਿਹੜੀਆਂ ਪਿਛਲੇ ਸਮੇਂ ਦੇ ਵਿੱਚ ਪ੍ਰਾਪਤੀਆਂ ਹੋਈਆਂ ਨੇ, ਉਹ ਡਿਸਕਸ ਕਰਨ ਦੇ ਲਈ ਤੇ ਆਉਣ ਵਾਲੇ ਸਮੇਂ ਦੇ ਅੰਦਰ ਕਿਸ ਕਿਸਮ ਦੇ ਨਾਲ ਅਸੀਂ ਜੋ ਸਾਡੀ ਟਾਸਕ ਹੈ, ਉਸ ਨੂੰ ਫਾਈਨਲਾਈਜ਼ ਕਰਨ ਦੇ ਲਈ ਇਹ ਮੀਟਿੰਗ ਕੀਤੀ ਗਈ ਸੀਗੀ। ਔਰ ਇਸ ਮੀਟਿੰਗ ਦੇ ਅੰਦਰ ਅੱਜ ਕਿਉਂਕਿ ਇਹ ਸਾਵਨ ਤੇ ਤੀਜਾਂ ਦਾ ਜਿਹੜਾ ਸਮਾਂ ਚੱਲ ਰਿਹਾ ਔਰ ਸਾਡੇ ਲੇਡੀ ਮੈਂਬਰਸ ਨੇ ਤੀਜ ਸੈਲੀਬ੍ਰੇਸ਼ਨ ਵੀ ਕੀਤੀ ਔਰ ਖਾਸ ਤੌਰ ਦੇ ਉੱਤੇ ਅੱਜ ਖੀਰ ਪੂੜੇ ਦਾ ਜਿਹੜਾ ਹੈਗਾ ਉਹ ਲੰਗਰ ਵੀ ਬਣਾਇਆ ਗਿਆ ਸੀਗਾ। ਇਹਨਾਂ ਨੇ ਉਸ ਨੂੰ ਵੀ ਛਕਿਆ ਔਰ ਅਸੀਂ ਇਸ ਜੋ ਪਾਸਟ ਦੇ ਵਿੱਚ AIBA ਔਰ ਯੂਨਾਈਟਿਡ ਫੋਰਮ ਦੇ ਬੈਨਰ ਹੇਠ ਜੋ ਪ੍ਰਾਪਤੀ ਹੋਈ ਹੈ, ਜਿਸ ਦੇ ਮੁਤਾਬਕ ਐਕਸ ਗ੍ਰੇਸ਼ੀਆ, ਫੈਮਿਲੀ ਪੈਨਸ਼ਨ ਤੇ ਰਿਟਾਇਰਡ EMPLOYEES ਦਾ ਜਿਹੜਾ ਡੀਏ ਦੀ ਉਹ ਪ੍ਰਾਪਤੀ ਕੀਤੀ ਗਈ ਹੈ, ਇਸ ਨੂੰ ਵੀ ਸੈਲੀਬ੍ਰੇਟ ਕੀਤਾ ਗਿਆ। ਔਰ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਇਹ ਕੋਸ਼ਿਸ਼ ਕਰਾਂਗੇ ਕਿ ਵੱਧ ਤੋਂ ਵੱਧ ਰਿਟਾਇਰੀ ਮੈਂਬਰਸ ਨੂੰ ਵੀ ਜੋੜਿਆ ਜਾਏ। ਅਸੀਂ ਆਲ ਇੰਡੀਆ ਬੈਂਕ EMPLOYEES association ਵੱਲੋਂ ਤੇ ਪੰਜਾਬ ਬੈਂਕ EMPLOYEES federation ਵੱਲੋਂ ਸਾਨੂੰ ਇਨਵਾਈਟ ਕੀਤਾ ਗਿਆ ਸੀਗਾ। ਮੈਂ ਇਸ ਮੌਕੇ ਦੇ ਉੱਤੇ ਪੰਜਾਬ ਬੈਂਕ ਇੰਪਲਾਈਜ਼ ਫੈਡਰੇਸ਼ਨ ਵੱਲੋਂ ਤੇ State Bank of India Employees Union Chandigarh Circle ਵੱਲੋਂ ਇਹ ਸਾਰੇ ਰਿਟਾਇਰਡ ਸਾਥੀਆਂ ਨੂੰ ਬਹੁਤ-ਬਹੁਤ ਮੁਬਾਰਕਬਾਦ।
ਦੇ ਰਿਟਾਇਰਡ ਐਸੋਸੀਏਸ਼ਨ ਦੇ ਸੱਦੇ ਉੱਤੇ ਸਾਡੇ ਘੱਟੋ ਘੱਟ ਵੀ 50 ਬੰਦੇ ਜਿਹੜੇ ਹੈ ਇਸ ਮੀਟਿੰਗ ਦੇ ਵਿੱਚ ਹਿੱਸਾ ਲਿੱਤਾ, ਜੋ ਕਿ ਇਹਦੇ ਵਿੱਚ ਸਾਨੇ ਸਰਕਾਰ ਨੂੰ ਇਹ ਅਪੀਲ ਕੀਤੀ ਹੈ ਕਿ ਸਾਡੀ ਬੜੀ ਜਿਹੜੀ ਲੰਬੀ ਪੈਂਡਿੰਗ ਪਈ, ਜਿਹੜੀ ਸਾਡੀ ਡਿਮਾਂਡ ਹੈ ਪੈਨਸ਼ਨ ਅਪਡੇਸ਼ਨ, ਉਹਦੇ ਵੱਲ ਧਿਆਨ ਦਿੱਤਾ ਜਾਵੇ ਤੇ ਬਹੁਤ ਹੀ ਲੰਬੇ ਸਮੇਂ ਤੋਂ ਅਸੀਂ ਲਟਕ ਰਹੇ ਹਾਂ ਤੇ ਸਰਕਾਰ ਨੂੰ ਇਹ ਉਮੀਦ ਕਰਦੇ ਹਾਂ ਕਿ ਬਹੁਤ ਜਲਦੀ ਤੋਂ ਜਲਦੀ ਸਰਕਾਰ ਸਾਡੀ ਗੱਲ ਸੁਣੇਗੀ। ਉਸ ਤੋਂ ਬਾਅਦ ਪੈਨਸ਼ਨ ਦੇ ਜੋ ਹੋਰ ਐਕਸਗ੍ਰੇਸ਼ੀਆ ਸਾਨੂੰ ਜੋ ਸਰਕਾਰ ਨੇ ਦਿੱਤਾ, ਅਸੀਂ ਉਹਦੇ ਵੀ ਬਹੁਤ ਧੰਨਵਾਦ ਹੈ। ਤੇ ਅੱਜ ਜਿਹੜੀ ਸਾਡੇ ਲੇਡੀਜ਼ ਕਾਮਰੇਡ ਹੈ, ਜਿਨ੍ਹਾਂ ਨੇ ਸਾਡਾ ਬਹੁਤ ਹੀ ਵਧੀਆ ਸਾਥ ਦਿੱਤਾ ਹੈ, ਅਸੀਂ ਉਹਨਾਂ ਦੇ ਬਹੁਤ ਧੰਨਵਾਦੀ ਹਾਂ।
ਮੇਰੇ ਸਾਥੀਓ ਤੇ ਭੈਣੋ, ਅੱਜ ਸਾਡੀ ਮੀਟਿੰਗ ਹੋਈ। ਮੀਟਿੰਗ ਦੇ ਵਿੱਚ ਸਾਰੇ ਇਸ਼ੂ ਸਾਡੇ ਪ੍ਰਧਾਨ ਜੀ ਨੇ ਡਿਸਕਸ ਕੀਤੇ। ਉਹਨਾਂ ਤੋਂ ਅਸੀਂ ਕਾਫੀ ਪ੍ਰਭਾਵਿਤ ਹੋਏ ਹਾਂ ਤੇ ਨਾਲ ਹੀ ਅੱਜ ਤੀਜ ਦਾ ਤਿਉਹਾਰ ਵੀ ਮਨਾਇਆ ਗਿਆ। ਮੇਰੇ ਨਾਲ ਤੁਸੀਂ ਦੇਖ ਰਹੇ ਹੋ ਕਾਫੀ ਮੇਰੀਆਂ ਭੈਣਾਂ ਹੈ ਜਿਨ੍ਹਾਂ ਨੇ ਤੀਜ ਦਾ ਤਿਉਹਾਰ ਬੜੇ ਸ਼ੌਂਕ ਨਾਲ ਮਨਾਇਆ ਤੇ ਸਾਡੇ ਇੱਥੇ ਲੰਗਰ ਵੀ ਅੱਜ ਖੀਰ ਪੂੜੇ ਦਾ ਹੈ ਤੇ ਉਸ ਦੇ ਨਾਲ ਤੀਆਂ ਦੇ ਤਿਉਹਾਰ ਦੀ ਹੋਰ ਵੀ ਖੁਸ਼ੀ ਵੱਧ ਗਈ ਹੈ ਤੇ ਮੈਂ ਸਾਰਿਆਂ ਦਾ ਧੰਨਵਾਦ ਕਰਦੀ ਹਾਂ ਤੇ ਆਏ ਹੋਏ ਸਾਰਿਆਂ ਭੈਣਾਂ ਦਾ, ਭਰਾਵਾਂ ਦਾ, ਸਭ ਦਾ ਧੰਨਵਾਦ ਕਰਦੀ।